ਬੀਜੇਪੀ ਸਰਕਾਰ ਹਾਏ ਹਾਏ। ਹਾਏ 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 ਹਾਏ। ਮੋਦੀ ਮਰ ਗਿਆ, ਹਾਏ ਹਾਏ। ਬੀਜੇਪੀ ਸਰਕਾਰ ਹਾਏ ਹਾਏ।
ਆਲ ਇੰਡੀਆ ਕਾਂਗਰਸ ਪਾਰਟੀ ਦੇ ਸੱਦੇ ਤੇ ਪੂਰੇ ਦੇਸ਼ ਵਿੱਚ ਕਾਂਗਰਸੀ ਆਗੂਆਂ ਵੱਲੋਂ ਬਲਾਕ ਪੱਧਰ ਤੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ, ਜਿਸ ਦੇ ਚੱਲਦੇ ਧੂਰੀ ਵਿੱਚ ਵੀ ਕਾਂਗਰਸੀ ਆਗੂਆਂ ਵੱਲੋਂ ਰੋਸ ਮਾਰਚ ਕੱਢ ਕੇ ਕੇਂਦਰ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਅਤੇ ਨਾਅਰੇਬਾਜ਼ੀ ਕੀਤੀ ਗਈ। ਕਾਂਗਰਸ ਆਗੂਆਂ ਦਾ ਕਹਿਣਾ ਸੀ ਕਿ ਕੇਂਦਰ ਸਰਕਾਰ ਦੀਆਂ ਗਲਤ ਨੀਤੀਆਂ ਅਤੇ ਗਲਤ ਟਿੱਪਣੀਆਂ ਦੇ ਖਿਲਾਫ ਅੱਜ ਦੇਸ਼ ਭਰ ਵਿੱਚ ਕਾਂਗਰਸੀ ਵਰਕਰ ਰੋਸ ਪ੍ਰਦਰਸ਼ਨ ਕਰ ਰਹੇ ਹਨ ਅਤੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕਰ ਰਹੇ ਹਨ।
ਵਿਰੋਧੀ ਸਰਕਾਰ ਹਾਏ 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 ਹਾਏ। ਵਿਰੋਧੀ ਸਰਕਾਰ ਹਾਏ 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 ਹਾਏ। ਦਲਿਤ ਵਿਰੋਧੀ ਸਰਕਾਰ ਹਾਏ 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 ਹਾਏ। ਅੰਬੇਦਕਰ ਦਾ ਅਪਮਾਨ
ਨਹੀਂ ਸਹਾਂਗੇ, ਨਹੀਂ ਸਹਾਂਗੇ।
ਅੰਬੇਦਕਰ ਦਾ ਅਪਮਾਨ
ਨਹੀਂ ਸਹਾਂਗੇ, ਨਹੀਂ ਸਹਾਂਗੇ, ਨਹੀਂ ਸਹਾਂਗੇ।
ਇੰਡੀਆ ਕਾਂਗਰਸ ਕਮੇਟੀ ਦੀ ਤਰਫ ਤੋਂ ਨਿਰਦੇਸ਼ ਹੈ, ਸਾਰੇ ਹਿੰਦੁਸਤਾਨ ਦੇ ਵਿੱਚ ਜੋ ਵੀ ਕਾਂਗਰਸ ਦੇ ਬਲਾਕ ਹੈ, ਹਰ ਬਲਾਕ ਦੇ ਵਿੱਚ ਬਲਾਕ ਕਾਂਗਰਸ ਪ੍ਰਧਾਨਾਂ ਦੀ ਜ਼ਿੰਮੇਵਾਰੀ ਤੇ ਡਿਊਟੀ ਲਾਈ ਗਈ ਹੈ। ਜਿਹੜਾ ਪ੍ਰੋਗਰਾਮ ਹੈ, ਜੈ ਬਾਪੂ, ਜੈ ਭੀਮ, ਜੈ ਸੰਵਿਧਾਨ। ਅੱਜ ਮੈਂ ਸਮਝਦਾ ਕਿ ਜੋ ਬੀਜੇਪੀ ਦੀ ਸਰਕਾਰ, ਜੋ ਹਿੰਦੁਸਤਾਨ ਦੇ ਵਿੱਚ ਜਿਸ ਨੂੰ ਰਾਜ ਕਰਨ ਦਾ ਮੌਕਾ ਮਿਲਿਆ, ਇਹ ਉਹ ਜਿਹੀ ਸਰਕਾਰ ਹੈ ਕਿ ਜਿਸ ਦਾ ਦੇਸ਼ ਦੀ ਆਜ਼ਾਦੀ ਦੇ ਵਿੱਚ ਨਾ ਤਾਂ ਕੋਈ ਯੋਗਦਾਨ ਹੈ, ਨਾ ਕਿਸੇ ਬੀਜੇਪੀ ਦੇ ਕਿਸੇ ਲੀਡਰ ਦਾ ਕੋਈ ਯੋਗਦਾਨ ਹੈ। ਅੱਜ ਇਹ ਗੱਲਾਂ ਕਰਦੇ ਨੇ, ਅੱਜ ਆਰਐਸਐਸ ਦੇ ਪ੍ਰਧਾਨ ਭਾਗਵਤ ਜੀ ਕਹਿੰਦੇ ਨੇ ਕਿ ਸਾਡਾ ਦੇਸ਼ ਤਾਂ ਆਜ਼ਾਦ ਹੀ ਹੁਣ ਹੋਇਆ ਕੁਝ ਸਾਲਾਂ ਤੋਂ, ਜਦੋਂ ਦਾ ਧਰਮ ਦਾ, ਜਦੋਂ ਮੰਦਰ ਦਾ ਨਿਰਮਾਣ ਹੋਇਆ। ਤੇ ਇਸ ਤੋਂ ਪਹਿਲਾਂ ਇਹਨਾਂ ਨੇ ਦੇਸ਼ ਦੀ ਉਸ ਆਜ਼ਾਦੀ ਦੇ ਵਿੱਚ ਸਾਂਝਾ ਜਿਹੜਾ ਖੂਨ ਡੁੱਲ੍ਹਿਆ ਸੀ ਹਿੰਦੁਸਤਾਨ ਦੇ ਲੋਕਾਂ ਦਾ, 100 ਸਾਲ ਤੱਕ ਅਸੀਂ ਸੰਘਰਸ਼ ਕੀਤਾ ਦੇਸ਼ ਦੀ ਆਜ਼ਾਦੀ ਦੇ ਲਈ, ਉਹ ਤਾਂ ਸਾਰੇ ਦਾ ਸਾਰਿਆਂ ਦਾ ਅਪਮਾਨ ਕੀਤਾ ਗਿਆ। ਅੱਜ ਇਹ ਲੋਕ ਸੰਵਿਧਾਨ ਤੋਂ ਵੀ ਮੁੱਕਰਨਾ ਚਾਹੁੰਦੇ ਨੇ। ਇਹਨਾਂ ਦੀ ਤਾਂ ਉਸ ਵਕਤ ਵੀ ਕੋਸ਼ਿਸ਼ ਸੀ ਕਿ ਜੇ 400 ਤੋਂ ਵੱਧ ਅਸੀਂ ਸੀਟਾਂ ਜਿੱਤੀਏ ਤਾਂ ਅਸੀਂ ਭਾਰਤ ਦਾ ਇਹ ਸੰਵਿਧਾਨ ਬਦਲ ਦਈਏ। ਇਹ ਸੰਵਿਧਾਨ ਜੋ ਸਾਨੂੰ ਅੰਬੇਦਕਰ ਜੀ ਨੇ ਦਿੱਤਾ, ਜੋ ਕਾਂਗਰਸ ਪਾਰਟੀ ਦੇ ਉਸ ਵਕਤ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਅੰਬੇਦਕਰ ਦੀ ਜ਼ਿੰਮੇਵਾਰੀ ਲਾਈ ਕਿ ਸਾਰੇ ਦੁਨੀਆ ਦੇ ਸੰਵਿਧਾਨਾਂ ਦਾ ਚੰਗੀ ਤਰ੍ਹਾਂ ਅਧਿਐਨ ਕਰਕੇ ਫਿਰ ਅਸੀਂ ਸੰਵਿਧਾਨ ਬਣਾਇਆ ਜਾਵੇ। ਤਾਂ ਜੋ ਮੈਂ ਸਮਝਦਾ ਅੰਬੇਦਕਰ ਜੀ ਨੇ ਸੰਵਿਧਾਨ ਸਾਨੂੰ ਦਿੱਤਾ, ਜਿਸ ਦੇ ਵਿੱਚ ਦਲਿਤਾਂ ਦੀ, ਗਰੀਬਾਂ ਦੀ, ਬੈਕਵਰਡ ਦੀ, ਸਾਰੇ ਧਰਮਾਂ ਦੀ, ਸਾਰੇ ਦੇ ਸਾਰੇ ਸੂਬਿਆਂ ਨੂੰ ਬਰਾਬਰ ਅਧਿਕਾਰ ਦੇਣ ਦੀ ਗੱਲ ਕੀਤੀ, ਸਾਡੇ ਮੌਲਿਕ ਅਧਿਕਾਰਾਂ ਦੀ ਗੱਲ ਕੀਤੀ ਕਿ ਸਾਨੂੰ ਬੋਲਣ ਦੀ ਆਜ਼ਾਦੀ ਦਾ ਅਧਿਕਾਰ ਸਾਨੂੰ ਦਿੱਤਾ, ਸਾਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਵੀ ਦਿੱਤਾ, ਸਾਨੂੰ ਰੋਟੀ ਕੱਪੜੇ ਦਾ ਉਸ ਦਾ ਵੀ ਅਧਿਕਾਰ ਦਿੱਤਾ। ਜੋ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਦਾ ਜਦੋਂ ਸਰਦਾਰ ਮਨਮੋਹਨ ਸਿੰਘ ਜੀ ਦਾ ਰਾਜ ਸੀ, ਉਸ ਵਕਤ ਜਿਹੜਾ ਉਹਨਾਂ ਨੇ ਫੂਡ ਐਕਟ ਜਿਹੜਾ ਲੈ ਕੇ ਆਏ ਸੀ, ਜਿਸ ਦੇ ਅਧੀਨ ਸਾਰੇ ਗਰੀਬਾਂ ਨੂੰ ਜਿਹੜਾ ਮੁਫਤ ਜਿਹੜਾ ਅਨਾਜ ਦਿੱਤਾ ਗਿਆ। ਤੇ ਮੈਂ ਸਮਝਦਾ ਉਸ ਦੇ ਨਾਲ ਦੀ ਨਾਲ ਬਹੁਤ ਵੱਡੀ ਜਿਹੜੀ ਕਾਂਗਰਸ ਪਾਰਟੀ ਦੀ ਦੇਣ ਸੀ, RTI ਦਾ ਜਿਹੜਾ ਸੀਗਾ, ਉਹ ਵੀ ਸਾਨੂੰ ਦਿੱਤਾ ਗਿਆ, ਜਿਸ ਦੇ ਵਿੱਚ ਕਿ ਸਾਰੇ ਹਿੰਦੁਸਤਾਨ ਦੇ ਲੋਕ ਕਿਸੇ ਵੱਡੇ ਤੋਂ ਵੱਡੇ ਅਫਸਰ ਤੇ ਕਿਸੇ ਵੱਡੇ ਤੋਂ ਵੱਡੇ ਅਧਿਕਾਰੀ ਤੋਂ ਆਪਣੀ ਉਸ ਜਾਣਕਾਰੀ ਲੈ ਕੇ ਆਪਣੇ ਜਿਹੜੇ ਮੌਲਿਕ ਤੁਹਾਡੇ ਸੰਵਿਧਾਨ ਦੇ ਦਿੱਤੇ ਹੋਏ ਹੱਕ ਹੈ, ਉਹਨਾਂ ਦੇ ਉੱਪਰ ਪਹਿਰਾ ਦੇ ਸਕਣ। ਅੱਜ ਇਹ ਲੋਕ ਇਹ ਸੰਵਿਧਾਨ ਵੀ ਇਹਨਾਂ ਦੀਆਂ ਨਜ਼ਰਾਂ ਦੇ ਵਿੱਚ ਕੋਈ ਮਾਇਨੇ ਨਹੀਂ ਰੱਖਦਾ, ਜੇ ਸੰਵਿਧਾਨ ਨੂੰ ਵੀ ਖਤਮ ਕਰਨਾ ਚਾਹੁੰਦੇ ਨੇ। ਅੱਜ ਜੋ ਹਿੰਦੁਸਤਾਨ ਦੇ ਵਿੱਚ ਸ਼ਾਂਤੀ, ਅਮਨ ਹੈ, ਭਾਈਚਾਰਾ ਹੈ, ਸਾਰੇ ਧਰਮਾਂ ਦੇ ਲੋਕ ਜਿਸ ਆਪਸ ਦੇ ਵਿੱਚ ਇੱਕ ਕੜੀ ਦੇ ਵਿੱਚ ਇੱਕ ਹਾਰ ਦੇ ਵਾਂਗੂ ਪਰੋ ਕੇ ਜਿਨ੍ਹਾਂ ਨੇ ਹਿੰਦੁਸਤਾਨ ਨੂੰ ਇੱਕ ਇਹੋ ਜਿਹਾ ਨਾਮ ਦਿੱਤਾ ਜਿਸ ਦੀ ਦੁਨੀਆ ਦੇ ਵਿੱਚ ਚਰਚਾ ਹੁੰਦੀ ਹੈ ਆਪਸੀ ਭਾਈਚਾਰੇ ਦੀ, ਆਪਸੀ ਅਮਨ ਤੇ ਸ਼ਾਂਤੀ ਦੀ। ਅੱਜ ਇਹ ਲੋਕ ਨਫ਼ਰਤ ਪੈਦਾ ਕਰਕੇ ਆਪਣਾ ਰਾਜ ਬਣਾ ਕੇ ਇਹ ਸਾਰੇ ਦੇ ਸਾਰੇ ਇੱਕ ਧਰਮ ਨਿਰਪੱਖ ਜਿਹੜਾ ਦੇਸ਼ ਹੈ ਉਹਨੂੰ ਖਤਮ ਕਰਕੇ ਇੱਕ ਹਿੰਦੂ ਧਰਮ ਦੇ, ਹਿੰਦੂਤਵ ਦੇ ਨਾਮ ਦੇ ਉੱਪਰ ਜਿਹੜੇ ਹੈ ਦੇਸ਼ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਕਿ ਜੇਕਰ ਧਰਮਾਂ ਦੇ ਨਾਮ ਦੇ ਉੱਪਰ ਕੋਈ ਮੁਲਕਾਂ ਨੇ ਤਰੱਕੀਆਂ ਦੇ ਉੱਪਰ ਹੁੰਦਾ। ਅੱਜ ਹਿੰਦੁਸਤਾਨ ਦੇ ਲੋਕ ਇਸ ਗੱਲ ਤੋਂ ਜਾਗਰੂਕ ਹੋ, ਜਿਹੜੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਕਿ 400 ਤੋਂ ਵੱਧ ਸੀਟਾਂ ਅਸੀਂ ਜੇਕਰ ਜਿੱਤੀਏ ਤਾਂ ਸੰਵਿਧਾਨ ਨੂੰ ਅਸੀਂ ਤੋੜ ਦਈਏ, ਖਤਮ ਕਰ ਦਈਏ, ਉਹ ਹਿੰਦੁਸਤਾਨ ਦੇ ਲੋਕਾਂ ਨੇ ਮੂੰਹ ਤੋੜ ਇਹਨਾਂ ਨੂੰ ਜਵਾਬ ਦਿੱਤਾ ਹੈ। ਹੁਣ ਵੀ ਇਹਨਾਂ ਦੀਆਂ ਕੋਸ਼ਿਸ਼ਾਂ ਜਾਰੀਆਂ ਨੇ। ਕਾਂਗਰਸ ਪਾਰਟੀ ਨੇ ਇਸ ਗੱਲ ਦੇ ਉੱਪਰ ਪਹਿਰਾ ਦਿੱਤਾ ਹੈ ਕਿ ਸਾਡੇ ਉਸ ਸੰਵਿਧਾਨ ਦੀ ਰੱਖਿਆ ਲਈ, ਸਾਡੇ ਉਸ ਦਲਿਤਾਂ ਦੇ ਅਧਿਕਾਰਾਂ ਦੇ ਰੱਖਿਆ ਲਈ, ਸਾਡੇ OBC ਦੇ ਸਾਰੇ ਲੋਕਾਂ ਦੇ ਉਹਨਾਂ ਦੇ ਅਧਿਕਾਰਾਂ ਦੇ ਰੱਖਿਆ ਦੇ ਲਈ, ਸਾਡੇ ਮੌਲਿਕ ਅਧਿਕਾਰ ਹੈ ਜੋ ਉਹਨਾਂ ਦੀ ਰੱਖਿਆ ਦੇ ਲਈ ਸਾਰੇ ਸੂਬਿਆਂ ਨੂੰ, ਸਾਰੇ ਧਰਮਾਂ ਨੂੰ ਬਰੋਬਰ ਦੇ ਵਿੱਚ ਅਧਿਕਾਰ, ਮਾਨ ਤੇ ਸਨਮਾਨ ਦੀ ਜਿਹੜੀ ਨੀਤੀ ਹੈ ਉਸ ਨੂੰ ਬਰਕਰਾਰ ਰੱਖਣ ਲਈ ਅੱਜ ਉਹ ਖਤਰੇ ਦੇ ਵਿੱਚ ਹੈ। ਅੱਜ ਸਾਡੇ ਦੇਸ਼ ਦੇ ਜਿਹੜੇ ਆਜ਼ਾਦੀ ਘੁਲਾਟੀਆਂ ਨੇ ਖੂਨ ਡੋਲ੍ਹ ਕੇ ਆਜ਼ਾਦੀ ਲੈ ਕੇ ਆਏ ਸੀ, ਅੱਜ ਉਸ ਆਜ਼ਾਦੀ ਦਾ ਵੀ ਅਪਮਾਨ ਹੈ, ਉਹਨਾਂ ਸਾਡੇ ਆਜ਼ਾਦੀ ਘੁਲਾਟੀਆਂ ਦਾ ਵੀ ਅਪਮਾਨ ਹੈ। ਜਦੋਂ ਅਸੀਂ ਗੱਲ ਕਰਦੇ ਹਾਂ ਸ਼ਹੀਦ ਊਧਮ ਸਿੰਘ ਦੀ, ਜਿਹਨੂੰ ਪੁੱਛਿਆ ਗਿਆ ਸੀ ਕਿ ਤੁਹਾਡਾ ਨਾਮ ਕੀ ਹੈ, ਉਹਨਾਂ ਨੇ ਆਪਣਾ ਨਾਮ ਦੱਸਿਆ ਸੀ ਰਾਮ ਮੁਹੰਮਦ ਸਿੰਘ ਆਜ਼ਾਦ। ਉਹਦਾ ਮਤਲਬ ਸੀ ਕਿ ਸਾਡੇ ਜਿਹੜੇ ਆਜ਼ਾਦੀ ਘੁਲਾਟੀ ਸੀ, ਉਹਨਾਂ ਦਾ ਸੁਪਨਾ ਸੀ ਕਿ ਜਦੋਂ ਦੇਸ਼ ਆਜ਼ਾਦ ਹੋਵੇ, ਇਸ ਦੇ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੂੰ ਸਿਰ ਚੁੱਕ ਕੇ ਅਮਨ ਤੇ ਸ਼ਾਂਤੀ ਤੇ ਆਪਸ ਦੇ ਭਾਈਚਾਰੇ ਦੇ ਵਿੱਚ ਰਹਿਣ ਦਾ ਮੌਕਾ ਮਿਲੇ। ਇਸ ਲਈ ਆਲ ਇੰਡੀਆ ਕਾਂਗਰਸ ਕਮੇਟੀ ਦੇ ਨਿਰਦੇਸ਼ ਦੇ ਉੱਪਰ ਅੱਜ ਅਸੀਂ ਸਾਡੇ ਬਲਾਕ ਕਾਂਗਰਸ ਦੀ ਧੂਰੀ ਦੀ ਤਰਫ ਤੋਂ ਸਾਡੇ ਜਿਹੜੇ ਪ੍ਰਧਾਨ ਹੈ ਜਿੰਦਲ ਸਾਹਿਬ ਤੇ ਉਹਨਾਂ ਦੇ ਨਾਲ ਲਖਵੀਰ ਸਿੰਘ ਜੀ, ਉਹਨਾਂ ਦੇ ਨਾਲ ਸ਼ੁਭਮ ਸਾਡੇ ਕਾਂਗਰਸ ਪਾਰਟੀ ਦੇ ਸਾਡੇ ਸਾਥੀ ਹੈ ਤੇ ਹੋਰ ਸਾਰੇ ਦੇ ਸਾਰੇ ਸਾਡੇ ਕਾਂਗਰਸ ਪਾਰਟੀ ਦੇ ਪੁਰਾਣੇ ਸਾਰੇ ਦੇ ਸਾਰੇ ਲੀਡਰ ਸਾਹਿਬਾਨ, ਅੱਜ ਅਸੀਂ ਇਹ ਧਰਨਾ ਦਿੱਤਾ। ਇਸ ਤੋਂ ਬਾਅਦ ਅਸੀਂ ਇਹ ਬਲਾਕਾਂ ਦਾ, ਇਹ ਸ਼ਹਿਰੀ ਬਲਾਕ ਦਾ ਧਰਨਾ ਹੈ, ਇਸ ਤੋਂ ਬਾਅਦ ਅਸੀਂ ਰੂਰਲ ਜਿਹੜਾ ਧਰਨਾ ਉਹ ਵੀ ਦਿੱਤੇ ਜਾਵਾਂਗੇ। ਸਾਰੇ ਦੇ ਸਾਰੇ ਸੰਗਰੂਰ ਦੇ ਜਿੰਨੇ ਵੀ ਬਲਾਕ ਹੈ ਉਹਨਾਂ ਦੇ ਵਿੱਚ ਵੀ ਧਰਨੇ ਦਿੱਤੇ ਜਾ ਰਹੇ ਹੈ। ਸਾਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਵੀ ਕਾਂਗਰਸ ਪਾਰਟੀ ਦੇ ਸਾਰੇ ਦੇ ਸਾਰੇ ਪ੍ਰਧਾਨ ਹੈ, ਬਲਾਕ ਪ੍ਰਧਾਨ, ਆਪਣੀ ਉਹ ਜ਼ਿੰਮੇਵਾਰੀ ਸਮਝਦੇ ਹੋਏ ਧਰਨਾ ਦੇ ਰਹੇ ਹੈ। ਅੱਜ ਮੈਂ ਸਾਰੇ ਦੇ ਸਾਰੇ ਸਾਡੇ ਸਾਥੀਆਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਸਾਨੂੰ ਦਿੱਤੀ ਹੋਈ ਜ਼ਿੰਮੇਵਾਰੀ ਪੂਰੀ ਕਰਦੇ ਹੋਏ ਬੜੇ ਤਕੜੇ ਹੋ ਕੇ ਤਨਦੇਹੀ ਦੇ ਨਾਲ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਨੇਪਰੇ ਚੜ੍ਹਿਆ, ਸਾਨੂੰ ਮੌਕਾ ਮਿਲਿਆ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰ ਸਕੀਏ। ਜੈ।
ਜ਼ਿਲ੍ਹਾ ਪ੍ਰਧਾਨ ਸੀਬੀਆ ਸਾਹਿਬ ਨੇ ਬੜੇ ਸੰਖੇਪ ਰੂਪ ਵਿੱਚ ਦੱਸਿਆ ਕਿ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਹੁਕਮ ਹੋਏ ਸਨ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਬਲਾਕਾਂ ਦੇ ਵਿੱਚ ਜੋ ਮੋਦੀ ਦੀ ਕੈਬਨਿਟ ਵਿੱਚ ਹੋਮ ਮਿਨਿਸਟਰ ਨੇ, ਮਾਨਯੋਗ ਅਮਿਤ ਸ਼ਾਹ ਸਾਹਿਬ ਨੇ ਬੜਾ ਗੰਦਾ ਬਿਆਨ ਦਿੱਤਾ ਹੈ ਸਾਡੇ ਮਾਨਯੋਗ ਸ਼ਖਸੀਅਤ ਬਾਬਾ ਸਾਹਿਬ ਅੰਬੇਦਕਰ ਲਈ, ਕਿਉਂਕਿ ਮੈਂ ਹੈਰਾਨ ਹੈ ਕਿ ਇਹ ਬੀਜੇਪੀ ਵਾਲੇ ਜਦੋਂ ਇਲੈਕਸ਼ਨਾਂ ਹੁੰਦੀਆਂ ਨੇ ਤਾਂ ਬਾਬਾ ਸਾਹਿਬ ਦੀ ਫੋਟੋ ਨੂੰ ਦਿਖਾਉਂਦੇ ਆ ਲੋਕਾਂ ਵਿੱਚ ਜਾ ਕੇ ਕਿ ਅਸੀਂ ਬਾਬਾ ਸਾਹਿਬ ਦੇ ਨਾਲ ਹੈ, ਬਾਬਾ ਸਾਹਿਬ ਦੀ ਸੋਚ ਦੇ ਨਾਲ ਹੈ। ਪਰ ਅੱਜ ਜਦੋਂ ਲੋਕਾਂ ਨੇ ਉਹਨਾਂ ਨੂੰ ਪਾਵਰ ਦੇ ਦਿੱਤੀ ਤਾਂ ਉਹ ਲੋਕਾਂ ਦੇ ਸਾਹਮਣੇ ਹੀ ਉਹਨਾਂ ਦੀ ਬੇਅਦਬੀ ਕਰਦੇ ਹੈ। ਇਹ ਬੜੀ ਨਿੰਦਣਯੋਗ ਗੱਲ ਹੈ। ਉਹਨਾਂ ਨੇ ਪਾਰਲੀਮੈਂਟ ਵਿੱਚ, ਦੇਖੋ, ਦੇਸ਼ ਦੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਪਾਰਲੀਮੈਂਟ, ਜਿੱਥੇ ਪੂਰੇ ਵਿਦੇਸ਼ਾਂ ਦੇ ਵਿੱਚ ਲੋਕਾਂ ਦੀ ਨਿਗਾਹ ਹੁੰਦੀ ਹੈ ਕਿ ਉੱਥੇ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਉੱਥੇ ਮਾਨਯੋਗ ਹੋਮ ਮਿਨਿਸਟਰ ਨੇ ਇਹ ਬਿਆਨ ਦਿੱਤਾ ਹੈ ਕਿ ਜਿੰਨਾ ਕਾਂਗਰਸ ਪਾਰਟੀ ਅੰਬੇਦਕਰ ਅੰਬੇਦਕਰ ਕਰ ਰਹੀ ਹੈ, ਜੇ ਰੱਬ ਦਾ ਨਾਮ ਲੈਂਦੀ, ਉਹਨਾਂ ਨੂੰ ਸਵਰਗਾਂ 'ਚ ਥਾਂ ਮਿਲਦੀ। ਇਸ ਬਿਆਨ ਦੀ ਅਸੀਂ ਇੱਕ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਉਹਦੇ ਸਬੰਧ ਵਿੱਚ ਅਸੀਂ ਮਾਨਯੋਗ ਸਾਡੇ ਜ਼ਿਲ੍ਹਾ ਪ੍ਰਧਾਨ ਦੀ ਰਹਿਨੁਮਾਈ ਹੇਠ ਸਾਡੇ ਬਲਾਕ ਪ੍ਰਧਾਨ ਸਾਹਿਬਾਨਾਂ ਦੇ ਨਾਲ ਅਸੀਂ ਅੱਜ ਪ੍ਰੋਟੈਸਟ ਲਿਖਿਆ ਸੀ, ਜਿਹਦੇ ਵਿੱਚ ਅਸੀਂ ਮੋਦੀ ਸਰਕਾਰ ਦੇ ਖਿਲਾਫ, ਬੀਜੇਪੀ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ, ਕਿਉਂਕਿ ਇਹ ਸਰਕਾਰ ਜਿਹੜੀ ਹੈ ਇਹ ਹਮੇਸ਼ਾ ਦਲਿਤ ਵਿਰੋਧੀ ਰਹੀ ਹੈ, ਹਮੇਸ਼ਾ ਸਾਡਾ ਭਾਈਚਾਰਾ ਤੋੜਨ ਦੇ ਵਿੱਚ ਕਾਮਯਾਬ ਰਹੀ ਹੈ, ਕਿਉਂਕਿ ਇਹ ਚਾਹੁੰਦੀ ਹੈ ਕਿ ਹਿੰਦੂ ਅਲੱਗ ਹੋ ਜਾਣ, ਸਿੱਖ ਅਲੱਗ ਹੋ ਜਾਣ, ਮੁਸਲਮਾਨ ਅਲੱਗ ਹੋ ਜਾਣ। ਇਹ ਹਮੇਸ਼ਾ ਜੋੜ ਤੋੜ ਦੀ ਰਾਜਨੀਤੀ ਕਰਦੀ ਹੈ। ਉਸ ਰਾਜਨੀਤੀ ਦਾ ਵਿਰੋਧ ਕਰਦੇ ਹੋਏ ਅੱਜ ਅਸੀਂ ਧਰਨਾ ਲਿਖਿਆ ਹੈ। ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਤਮਾਮ ਸਾਰੇ ਸਹਿਬਾਨਾਂ ਦਾ, ਸਾਡੇ ਬਲਾਕ ਪ੍ਰਧਾਨ ਲਖਵੀਰ ਜੀ ਦਾ, ਸਤੀਸ਼ ਜੀ ਦਾ ਔਰ ਤਮਾਮ ਸਾਰੇ ਸਾਥੀਆਂ ਦਾ, ਸੀਨੀਅਰ ਟਕਸਾਲੀ ਆਗੂ ਸਾਹਿਬਾਨ ਜਿਹੜੇ ਧੂਰੀ ਦੇ ਸਾਰੇ ਖੜੇ ਹੈ, ਅੱਧੇ ਬੋਲਦੇ ਪਹੁੰਚੇ ਹੈ ਕਿ ਆਪਾਂ ਅੱਜ ਰਲ ਕੇ ਜਿਹੜਾ ਬੀਜੇਪੀ ਦਾ ਵਿਰੋਧ ਕੀਤਾ, ਇਹਨਾਂ ਲਈ ਮੈਂ ਸਭ ਦਾ ਤਹਿ ਦਿਲੋਂ ਸ਼ੁਕਰਾਨਾ ਕਰਦਾ। ਔਰ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ, ਜਿਵੇਂ ਜ਼ਿਲ੍ਹਾ ਪ੍ਰਧਾਨ ਸਾਹਿਬ ਸੀਬੀਆਈ ਜੀ ਨੇ ਦੱਸਿਆ ਕਿ ਅਸੀਂ ਰੂਰਲ ਬਲਾਕ ਦੀ ਵੀ ਮੀਟਿੰਗ ਕਰਾਂਗੇ, ਉੱਥੇ ਵੀ ਜਿੰਨਾ ਹੋ ਸਕੇ ਵੱਧ ਤੋਂ ਵੱਧ ਬੀਜੇਪੀ ਸਰਕਾਰ ਔਰ ਮੋਦੀ ਸ਼ਾਹ ਦਾ ਸਖਤ ਵਿਰੋਧ ਕਰਾਂਗੇ।